ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਗੁਰਮਾ, ਇਹ ਪਿੰਡ ਬਰਨਾਲੇ ਜ਼ਿਲ੍ਹੇ ਦਾ, ਨੇੜੇ ਇਹਦੇ ਹਮੀਦੀ ਵਰਗੇ ਪਿੰਡ ਰਹਿ ਜਾਂਦੇ ਆ। ਬਰਨਾਲੇ ਤੋਂ ਰਾਏਕੋਟ ਵਾਲੀ ਜਿਹੜੀ ਸੜਕ ਹੈ, ਉਸ ਸੜਕ ਦੇ ਆਸ-ਪਾਸ ਦਾ ਇਹ ਪਿੰਡ ਗੁਰਮਾ ਜਰਸੀ ਫਾਰਮ, ਜਿੱਥੇ ਵੀਡੀਓ ਬਣਾ ਰਹੇ ਆ। ਤੇ ਬਾਈ ਜੀ ਹੋਰੀ ਕਰਦੇ ਆ ਵਪਾਰ ਦਾ ਕੰਮ। ਇਹਨਾਂ ਕੋਲ ਮੋਸਟਲੀ ਜਰਸੀ ਨਸਲ ਦੀਆਂ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਚਾਰ ਨਗ ਇਸ ਵੀਡੀਓ 'ਚ ਤੁਹਾਨੂੰ ਦਿਖਾ ਦਿੰਦੇ ਹਾਂ। ਹਾਲਾਂਕਿ ਮੇਨ ਵੀਡੀਓ ਅਸੀਂ ਜਿਹੜੀ ਬਣਾਉਣੀ ਸੀ, ਉਹ ਸਾਹਮਣੇ ਇੱਕ ਵਹਿੜ ਹੈ ਜਿਹੜੀ ਬੜੀ ਸੋਹਣੀ ਵਹਿੜ ਤੇ ਬਿਲਕੁਲ ਤਾਜ਼ੀ ਸੂਈ ਵੀ ਹੈ। ਸੋ ਇਹਦੇ ਬਾਰੇ ਆਪਾਂ ਜਾਣਕਾਰੀ ਲਵਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਦੋਸਤੋ, ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਬਾਈ ਤੋਂ ਪੁੱਛੀਏ, ਫਿਰ ਇਹਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਂ ਕੁਲਦੀਪ ਸਿੰਘ ਜੀ।
ਕੁਲਦੀਪ ਬਾਈ, ਅੱਜ ਚਾਰ ਗਾਵਾਂ, ਚਾਰ ਪਸ਼ੂ ਆਪਾਂ ਦਿਖਾ ਰਹੇ ਹਾਂ ਵਿਕਰੀ ਵਾਲੇ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਵੈੜ, ਕਿੰਨਵਾਂ ਸੂਆ ਬਾਈ?
ਇਹ ਪਹਿਲਾ ਸੂਆ ਜੀ, ਦੰਦੋਂ ਖੀਰੀ ਆ ਜੀ।
ਦੰਦੋਂ ਖੀਰੀ, ਪਹਿਲਾ ਸੂਆ। ਕਦੋਂ ਸੂਈ ਹੈ ਬਾਈ ਇਹ?
ਇਹ ਅੱਜ ਸਵੇਰ 4 ਵਜੇ ਸੂਈ ਆ ਜੀ। ਜੇਰ ਜੂਰ ਇਹਦੀ ਆ ਪੈ ਗਈ ਕੰਪਲੀਟ ਜੀ।
ਅੱਛਾ, ਇਹ ਇੱਧਰ ਰੱਖੀ ਬੈਠੋ ਬੱਠਲ 'ਚ।
ਹਾਂਜੀ।
ਠੀਕ ਹੈ ਬਾਈ, ਬੱਚਾ ਕੀ ਦਿੱਤਾ ਇਹਨੇ?
ਬੱਚਾ ਵੱਛੀ ਆ ਜੀ ਮਗਰ।
ਕੀ ਰੇਟ ਰਹਿਣਾ ਕੁਲਦੀਪ ਬਾਈ ਇਹਦਾ?
ਰੇਟ ਆਪਾਂ ਫੋਨ ਤੇ ਕਰ ਦਾਂਗੇ ਯਾਰ ਇਹਦਾ, ਉਹ ਜਾਇਜ਼ ਜੀ।
ਦੰਦ ਦਿਖਾ ਦਈਏ ਆਪਾਂ?
ਹਾਂਜੀ, ਦਿਖਾ ਦਿਓ।
ਦੋਸਤੋ ਦੰਦ ਪਹਿਲਾਂ ਦਿਖਾ ਦਿੰਨੇ ਆ। ਪਹਿਲਾ ਸੂਆ, ਦੰਦੋਂ ਖੀਰੀ ਹੈ ਵੈਸੇ ਇਹ। ਵੈਸੇ ਦੰਦ ਤੁਹਾਨੂੰ ਪਹਿਲਾਂ ਕਨਫਰਮ ਕਰਾ ਦਿਆਂਗੇ। ਦੋਸਤੋ ਕਲੀਅਰ ਕਰ ਲਓ ਦੰਦ, ਬਿਲਕੁਲ ਖੀਰੀ ਵੱਛੀ। ਠੀਕ ਹੈ ਬਾਈ, ਬੱਚਾ ਵੀ ਇਹਨੇ ਬਹੁਤ ਸੋਹਣਾ ਦੋਸਤੋ ਵੱਛੀ ਨੂੰ ਜਨਮ ਦਿੱਤਾ ਹੈ। ਤੇ ਵੱਛੀ ਦੇਖੋ ਇਹਦੀ, ਇਹਦੇ ਵਾਂਗੂ ਹੀ ਪਿਓਰ ਜਰਸੀ ਨਸਲ। ਖੀਰੀ ਵੱਛੀ ਦਾ ਢਾਂਚਾ ਸੋਹਣਾ ਹੈ, ਹਜੇ ਇਹਨੇ ਵਧਣਾ ਫੁੱਲਣਾ ਹੈ। ਹਜੇ ਤਾਂ ਇਹ ਬਹੁਤੇ ਘਰਾਂ 'ਚ ਖੀਰੀਆਂ ਗੱਭਣ ਹੀ ਮਸਾਂ ਹੁੰਦੀਆਂ ਤੇ ਇਹ ਖੀਰੀ ਸੂਪੀ ਹੈ। ਹਵਾਨਾ ਚੰਗਾ ਹੈ, ਅੱਗੇ ਨੂੰ ਹਵਾਨਾ ਚੰਗਾ, ਪਿਛਾਂਹ ਨੂੰ ਹਵਾਨਾ ਚੰਗਾ, ਰੰਗ ਸੋਹਣਾ ਹੈ, ਬਰੀਡ ਕਰੈਕਟਰ ਜਰਸੀ ਵਾਲੇ ਪ੍ਰੋਪਰ ਹੈ। ਬਾਕੀ ਨਾਲ ਵਾਧੇ ਵਾਲਾ ਜੀ ਇਹਦੇ ਵੱਛੀ ਤੁਹਾਨੂੰ ਮਿਲ ਜਾਣੀ ਹੈ। ਸੋ ਇਹਦੀ ਵੱਛੀ ਤੁਸੀਂ ਦੇਖੋ, ਕਿਉਂਕਿ ਤਾਜ਼ਾ ਸੂਆ ਪਸ਼ੂ ਬੱਚੇ ਵੱਲ ਨੂੰ ਖਿੱਚ ਕੇ ਆਉਂਦਾ ਹੈ। ਬਹੁਤ ਸੋਹਣਾ ਰੰਗ ਰੂਪ ਦੋਸਤੋ, ਇੱਕ ਚੰਗੀ ਸੁਨੱਖੀ ਜਰਸੀ ਵੈੜ ਤੁਹਾਨੂੰ ਦਿਖਾ ਰਿਹਾ। ਇਹ ਪਹਿਲੇ ਨੰਬਰ ਤੇ ਸੀ। ਇਹ ਤੋਂ ਬਾਅਦ ਚ ਇੱਕ ਗਾਂ ਤੁਹਾਨੂੰ ਦਿਖਾਉਣੇ ਆ। ਬਾਈ ਇਹਦੀ ਕੀ ਡਿਟੇਲ ਹੈ?
ਇਹ ਦੂਜਾ ਸੂਆ ਸੂਣਾ ਜੀ ਇਹਨੇ।
ਕਿੰਨਾ ਚਿਰ ਲਊਗੀ?
ਇਹਦੇ ਆ 6 ਤਰੀਕ ਨੂੰ ਦਿਨ ਪੂਰੇ ਆ ਜੀ।
ਠੀਕ ਹੈ, ਰੇਟ ਇਹਦਾ ਦੱਸਾਂਗੇ ਜਾਂ ਇਹਦਾ ਫੋਨ ਤੇ ਰਹੂਗਾ।
ਇਹਦਾ ਵੀ ਫੋਨ ਤੇ ਹੀ ਕਰ ਦਾਂਗੇ ਆਪਾਂ।
ਤੋਰੀਂ ਇਹਨੂੰ। ਦੋਸਤੋ ਸੂਆ ਇਹਦਾ ਬਾਈ ਦੱਸਦਾ ਦੂਜਾ, ਖੈਰ ਉਹ ਤੁਸੀਂ ਸਮਝ ਲਿਓ, ਵਪਾਰ ਦਾ ਇਹਨਾਂ ਦਾ ਕੰਮ ਹੈ। ਪਸ਼ੂ ਰੂਟੀਨ ਚ ਆਉਂਦੇ ਆ ਵਿਕਰੀ ਵਾਲੇ। ਜੋ ਰੁੱਖ ਇਹਦੇ ਹਵਾਨੇ ਦਾ, ਢਾਂਚੇ ਦਾ, ਉਹ ਤੁਸੀਂ ਵੀਡੀਓ ਤੋਂ ਦੇਖ ਲੈਣਾ, ਕੋਲੋਂ ਆ ਕੇ ਤੁਸੀਂ ਪਾਸ ਕਰ ਲਿਓ। ਭਲੂਣ ਹਵਾਨੇ ਤੇ ਥੱਲੇ ਜੇ ਦਿਸੂਗੀ ਤੁਹਾਨੂੰ। ਬਾਕੀ ਇਹ ਇਹਦਾ ਰੁੱਖ ਹੈ ਇਹਦੇ ਹਵਾਨੇ ਦਾ, ਤੋ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਉਰਲੇ ਪਾਸੇ ਭਲੂਣ ਥੋੜੀ ਵੱਧ ਦਿਸਦੀ ਹੈ। ਇਹਨੂੰ ਹੱਕੀਂ ਬਈ ਪਰਾਂ।
ਸੋ ਇਸ ਤਰ੍ਹਾਂ ਦਾ ਰੁੱਖ ਇਹਦੇ ਹਵਾਨੇ ਦਾ ਦੋਨਾਂ ਸਾਈਡ ਤੋਂ ਤੁਸੀਂ ਦੇਖ ਲਿਆ। ਦੋ ਛੋਟੇ ਬੱਚੇ ਵੀ ਹੈ ਵਿਕਰੀ ਵਾਲੇ। ਦੰਦੋਂ ਕਿਵੇਂ ਕੁਲਦੀਪ ਜੀ?
ਇਹ ਦੰਦੋਂ ਖੀਰੀਆਂ ਨੇ ਦੋਨੇ ਹੀ।
ਦੋਨੇ ਖੀਰੀਆਂ?
ਹਾਂਜੀ।
ਠੀਕ ਹੈ, ਤੋਰ ਦੇ ਬਾਈ ਇੱਕ ਇੱਕ ਕਰਕੇ।
ਇਹਦੇ ਤਾਂ ਜੀ 20 ਦਿਨ ਹੋ ਗਏ ਜੀ AI ਕਰਾਈ ਨੂੰ।
ਠੀਕ ਹੈ।
ਹਾਂਜੀ।
ਸੋ 20 ਦਿਨਾਂ ਦਾ ਅੱਜ AI ਦਾ ਟਾਈਮ ਹੋ ਗਿਆ ਇਹਦੀ ਹੋਈ ਨੂੰ। ਖੈਰ ਤੁਸੀਂ ਖਾਲੀ ਮੰਨ ਕੇ ਖਰੀਦੋ, ਪਰ ਨੋਟ ਕਰ ਲਿਓ ਤਰੀਕ ਨੂੰ। ਥੋੜਾ ਸੇਵਾ ਦੀ ਲੋੜ ਆ, ਵੈੜ ਦਾ ਵਜਨ ਜਿਹੜਾ ਉਹ ਫੇਰ ਪੂਰਾ ਹੋਣਾ। ਨਸਲ ਇਹ ਵੀ ਜਰਸੀ ਚ ਪੈਂਦੀ ਹੈ। 20 ਦਿਨ ਹੋ ਗਏ AI ਹੋਈ ਨੂੰ। ਖੈਰ ਖਾਲੀ ਨਿਕਲਦੀ ਹੈ ਜਾਂ ਗੱਭਣ ਹੁੰਦੀ ਹੈ, ਬਾਅਦ ਦੀ ਗੱਲ ਹੈ। ਖੀਰੀ ਵੱਛੀ ਹੈ ਦੰਦੋਂ ਇਹ। ਇਹਦੇ ਨਾਲ ਇੱਕ ਹੋਰ ਵੱਛੀ ਹੈ। ਦੰਦ ਬਾਈ ਵੇਖਿਓ, ਇਹ ਕਨਫਰਮ ਆ ਨਾ?
ਹਾਂਜੀ ਹਾਂਜੀ।
ਓਕੇ, ਸੋ ਦੰਦੋਂ ਦੋਸਤੋ ਇਹ ਕਨਫਰਮ ਆ ਬਾਕੀ। ਠੀਕ ਹੈ, ਓਕੇ ਕੁਲਦੀਪ, ਇਹਨੂੰ ਤੋਰ ਦੀ। ਬਹੁਤ ਸੋਹਣੀ ਵੱਛੀ ਹੈ ਦੋਸਤੋ, ਚੰਗੀ ਸੰਭੀ ਵੀ ਹੈ। ਐਂ ਨਹੀਂ ਜਾਂਦੀ। ਢਾਂਚਾ ਤੁਸੀਂ ਦੇਖੋ, ਇਦਾਂ ਦਾ ਇਹਦਾ ਸਟਰਕਚਰ ਹੈ। ਛੋਟੀ ਉਮਰ ਦਾ ਬੱਚਾ ਹਜੇ ਖੀਰੀ, ਖੀਰੇ ਦੰਦ ਵੀ ਹਜੇ ਬਿਲਕੁਲ ਛੋਟੇ ਹੈ। ਦੰਦ ਦੋਸਤੋ ਇਸ ਵੱਛੀ ਦੇ ਵੀ ਇੱਕ ਵਾਰ ਆਪਾਂ ਕਨਫਰਮ ਕਰ ਲੈਂਦੇ, ਥੋੜਾ ਇਹ ਪਸ਼ੂ ਧੱਕਾ ਕਰਦੇ ਹੁੰਦੇ, ਕਨਫਰਮ ਕਰ ਲਿਓ ਦੋਸਤੋ, ਇਹ ਵੀ ਖੀਰੀ ਹੈ। ਠੀਕ ਹੈ ਬਾਈ, ਓਕੇ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਚਾਰ ਨਗ ਬਾਈ ਕੋਲ ਵਿਕਰੀ ਵਾਲੇ ਸੀ, ਚਾਰੇ ਹੀ ਤੁਹਾਨੂੰ ਦਿਖਾਤੇ ਆ। ਬਾਕੀ ਤੁਸੀਂ ਆਪਦੀ ਸਮਝ ਨਾਲ ਪਸ਼ੂ ਖਰੀਦਣਾ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।